ਅਮਰ ਹੋਏ ਸੋਈ। ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਭਰਮ ਰਹਿਆ ਪਰਮਾਨੰਦ। ਜਬ ਆਓ ਕੀ ਔਦ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੋ। ਜਬ ਆਓ ਕੀ ਔਦ ਨਿਧਾਨ ਬਣੇ,
ਅਤ ਹੀ ਰਣ ਮੈਂ
ਤਬ ਜੂਝ ਮਰੋ। ਕਬੀਰ ਸੋ ਗੁਰ ਕਰੋ ਜੇ ਬੌਰ ਨ ਕਰਨਾ, ਸੋ ਪਗ ਰਵੋ ਜੇ ਬੌਰ ਨ ਰਵਨਾ, ਸੋ ਧਿਆਨ ਧਰੋ ਜੇ ਬੌਰ ਨ ਕਰਨਾ। ਐਸੇ ਮਰੋ ਜੇ ਬੌਰ ਨ ਮਰਨਾ, ਐਸੇ ਮਰੋ ਜੇ ਬੌਰ ਨ ਮਰਨਾ, ਐਸੇ ਮਰੋ ਜੇ ਬੌਰ ਨ ਮਰਨਾ। ਜਬ ਆਓ ਕੀ ਔਦ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੋ। ਜਬ ਬਾਣ ਲਾਗਿਓ ਤਬੈ ਰੋਸ ਜਾਗਿਓ, ਕਰ ਲੈ ਕਮਾਨ ਹਣ ਬਾਣ ਤਾਨ। ਸਭੈ ਵੀਰ ਧਾਰੇ ਸਰੋਗਨ ਚਲਾਏ, ਤਬੈ ਤਾਕ ਬਾਣ ਹਣ ਤੇਜ ਜਵਾਨ। ਹਰੀ ਚੰਦ ਮਾਰੇ ਸੋ ਜੋਧਾ ਲਤਾਰੇ, ਸੋ ਕਰੋੜ ਰਾਇਨ ਬਹਿ ਕਾਲ ਘਾਇਨ। ਰਣ ਤਿਆਗ ਪਾਕੇ ਸਭੈ ਤਰਾਸ ਪਾਕੇ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਧਨ ਧਾਰ ਬਰਖੇ ਸਭੈ ਸੂਰ ਹਰ ਕੇ, ਰਣਜੀਤ ਆਏ ਜੈ ਗੀਤ ਗਾਏ, ਰਣਜੀਤ ਆਏ
ਜੈ ਗੀਤ ਗਾਏ,
ਰਣਜੀਤ ਆਏ
ਜੈ ਗੀਤ ਗਾਏ।
ਆਓ ਕੀ ਔਦ ਨਿਧਾਨ ਬਣੇ, ਅਤ ਹੀ ਰਣ ਮੈਂ
ਤਬ ਜੂਝ ਮਰੋ।
ਜਬ ਆਓ ਕੀ ਔਦ ਨਿਧਾਨ ਬਣੇ, ਅਤ ਹੀ ਰਣ ਮੈਂ ਤਬ। ਕਿਆ ਜਾਣਾ ਕੀ ਉਮਰ ਹੈ, ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨ ਨ ਵਿਸਰੈ ਤਾਂ ਸਹਿਲਾ ਮਰਨਾ ਹੋਏ। ਮਰਨੇ ਤੇ ਜਗਤ ਡਰੇ, ਜੀਵਿਆਂ ਲੋੜੈ ਸਭ ਕੋਏ। ਗੁਰ ਪ੍ਰਸਾਦੀ ਜੀਵਤ ਮਰੈ, ਹੁਕਮੈ ਬੁਝੈ ਸੋਏ। ਨਾਨਕ ਐਸੀ ਮਰਨੀ ਜੋ ਮਰੈ ਤਾਂ ਸਦ ਜੀਵਨ ਹੋਏ। ਜਬ ਆਓ
ਔਦ ਨਿਧਾਨ
ਅਤ ਹੀ ਰਣ ਮੈਂ ਤਬ ਜੂਝ ਮਰੋ। ਕਬੀਰ ਐਸੀ ਹੋਏ ਪਰੀ ਮਨ ਕੋ ਪਾਵਤ ਕੀਨ। ਮਰਨੇ ਤੇ ਕਿਆ ਡਰਨਾ ਜਬ ਹਾਥ ਸੰਭਾਰਾ ਲੀਨ। ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਕਾ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਜਬ ਆਓ ਕੀ ਔਦ ਨਿਧਾਨ ਬਣੇ, ਤਬ ਜੂਝ।
ਗਗਨ ਮਮ ਬਾਜਿਓ
ਕਰਨ ਸੰਗ ਘਾਓ।
ਖੇਤ ਮੰਡ ਸੂਰਮਾ ਅਰਜਨ ਕੋ ਦਾਓ, ਖੇਤ ਮੰਡ ਸੂਰਮਾ ਅਰਜਨ ਕੋ ਦਾਓ, ਅਰਜਨ ਕੋ ਦਾਓ, ਅਰਜਨ ਕੋ ਦਾਓ। ਜਬ ਆਉ
ਤੇਰਾ ਨਿਧਾਨ।
ਅਤਿ ਹੀ ਰਨ ਮੈਂ ਤਬ ਜੂਝ ਮਰੋ। ਜੋ ਤੋ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ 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 ਬਿਨ ਮਾਰਗ ਕਹਿ ਕਰੀਐ ਸਿਰ ਨੀਚੇ।
ਬਾਬਾ ਫਤਿਹ ਸਿੰਘ ਅਤੇ ਮਾਤ ਗੁਜਰ ਕੌਰ ਜੀ ਸਮੇਤ ਤਮਾਮ ਉਹਨਾਂ ਮਹਾਨ ਸ਼ਹੀਦ ਉਹ ਗੁਰਮੁਖਾਂ ਨੂੰ ਸਮਰਪਿਤ, ਉਹ ਸ਼ਹੀਦਾਂ ਨੂੰ ਇਹ ਸਿਜਦੇ ਕਰਨ ਲਈ ਜਿੱਥੇ ਸਮਾਗਮ ਹੈ, ਉੱਥੇ ਸ਼੍ਰੀਮਾਨ ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਹਰਨਾਮ ਸਿੰਘ ਜੀ ਮਹਾਰਾਜ ਜਿਆਣ ਵਾਲਿਆਂ ਦੀ ਛਿਆਨਵੇਂ ਛਿਆਨਵੀਂ ਸਾਲਾਨਾ ਬਰਸੀ ਗੁਰਮਤਿ ਸਮਾਗਮ ਤਪ ਸਥਾਨ ਨਿਰਮਲ ਕੁਟੀਆ ਜੋਹਲਾਂ ਵਿਖੇ ਮਹਾਂਪੁਰਖ ਗੁਰੂ ਪੰਥ ਦੇ ਅਜ਼ੀਮ ਸੰਤ ਬਾਬਾ ਅਜੀਤ ਸਿੰਘ ਜੀ ਮੁਖੀਆ ਨਿਰਮਲ ਕੁਟੀਆ ਮੁਖੀ ਨਿਰਮਲ ਕੁਟੀਆ ਜੀ ਵੱਲੋਂ ਅਸਥਾਨ ਦੇ ਮਹਾਂਪੁਰਖ ਸ਼੍ਰੀਮਾਨ ਸੰਤ ਇੱਕ ਸੌ ਅੱਠ ਬਾਬਾ ਬਸੰਤ ਸਿੰਘ ਜੀ, ਸ਼੍ਰੀਮਾਨ ਸੰਤ ਇੱਕ ਸੌ ਅੱਠ ਸੰਤ ਗਿਆਨ ਸਿੰਘ ਜੀ, ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਹਰਭਜਨ ਸਿੰਘ ਜੀ ਬਰਕਤ, ਤਿਨਾਂ ਦੇ ਇਸ ਸਥਾਨ ਤੇ ਸੰਤ ਬਾਬਾ ਅਜੀਤ ਸਿੰਘ ਜੀ ਵੱਲੋਂ ਇਹ ਬਰਸੀ ਸਮਾਗਮਾਂ ਦੇ ਵਿੱਚ ਆਪ ਜੀ ਭਾਵਨਾ ਤਹਿਤ ਹਾਜ਼ਰੀ ਭਰ ਰਹੇ ਹੋ, ਜਿੱਥੇ ਸਾਡੇ ਸ਼ਹੀਦ ਇਹ ਗੁਰਮਤਿ ਸਮਾਗਮਾਂ ਦੇ ਵਿੱਚ ਜਿੱਥੇ ਅਸੀਂ ਬੈਠੇ, ਉਹਨਾਂ ਸ਼ਹੀਦਾਂ ਦੀ ਦੇਣ, ਉਹਨਾਂ ਮਹਾਂਪੁਰਖਾਂ ਦੀ ਦੇਣ ਹੈ। ਨਹੀਂ ਤੇ ਮੈਂ ਅਕਸਰ ਇਹ ਗੱਲ ਕਰਦਾ ਹਾਂ ਕਿ ਕਿਸੇ ਦੇ ਜੀਵਨ ਦੇ ਵਿੱਚੋਂ ਤੁਸੀਂ ਸੰਸਕਾਰ ਕੱਢ ਦਿਓ, ਉਹਦੇ ਜੀਵਨ ਦੇ ਵਿੱਚੋਂ ਅਧਿਆਤਮਿਕ ਜੀਵਨ ਮਨਫੀ ਕਰ ਦਿਓ, ਬਾਹਰੀ ਰੂਪ 'ਚ ਭਾਵੇਂ ਪਦਾਰਥਾਂ ਦੇ ਢੇਰ ਹੋਣ, ਭਾਵੇਂ ਅਜੋਕੇ ਸਮੇਂ ਦੇ ਤਕਨੀਕੀ ਯੁੱਗ ਦੇ ਵਿੱਚ ਉਹਦੇ ਕੋਲ ਸਾਰੇ ਸਾਧਨ ਹੋਣ, ਪਦਾਰਥ ਹੋਣ, ਤਨ ਕਰਕੇ ਉਹ ਸੁੰਦਰ ਹੋਵੇ। ਫਿਰ ਮਹਾਰਾਜ ਕਹਿੰਦੇ ਹਨ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਤੇ ਜਿਨ੍ਹਾਂ ਕੋਲ ਪ੍ਰੀਤ ਸੀ ਉਹਨਾਂ ਕੋਲ ਪ੍ਰਤੀਤ ਰਹੀ, ਤੇ ਪ੍ਰਤੀਤ ਦੇ ਨਾਲ ਉਹ ਆਪਾ ਤੇ ਵਾਰ ਗਏ, ਪਰ ਉਹਨਾਂ ਈ ਨਹੀਂ ਮੰਨੀ। ਦੇ ਵਿੱਚ ਹਾਜ਼ਰੀ ਭਰਨ ਲਈ ਤੁਛ ਜਿਹਾ ਨੂੰ ਸਮਾਂ ਬਖਸ਼ਿਆ, ਕੁਝ ਸਮਾਂ ਹੋਰ, ਦਸ ਮਿੰਟ ਹੋਰ ਹਾਜ਼ਰੀ ਦਾ ਸਮਾਂ। ਆਓ ਧੰਨ ਗੁਰਦੇਵ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਹਾਨ ਬਾਣੀ ਸ਼੍ਰੀ ਅਕਾਲ ਉਸਤਤ ਦੇ ਵਿੱਚੋਂ ਕਵਿਤ ਹਨ। ਰਾਜਨ ਕੇ ਰਾਜਾ ਮਹਾਸਾਜ ਹੂੰ ਕੇ ਸਾਜਾ, ਮਹਾਜੋਗ ਹੂੰ ਕੇ ਜੋਗ ਹੈ ਧਰਈਆ, ਦਰੁਮ ਛਾਲ ਕੇ ਧੰਨ ਗੁਰਦੇਵ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਇੱਕ ਅਕਾਲ ਪੁਰਖ ਨੂੰ ਛੋਟੀਆਂ ਛੋਟੀਆਂ ਹੱਦਾਂ 'ਚ ਬੰਨ੍ਹਣ ਵਾਲਿਓ, ਆਓ ਤੁਹਾਨੂੰ ਅਕਾਲ ਦੇ ਸਰੂਪ ਦੀ ਗੱਲ ਦੱਸਾਂ, ਉਹਨੂੰ ਮੰਨਣ ਵਾਲਿਆਂ ਦੀ ਗੱਲ ਦੱਸਾਂ, ਉਹਦਾ ਘੇਰਾ ਕਿੰਨਾ ਵਿਸ਼ਾਲ ਹੈ। ਜੇ ਹਿੰਦੂ ਹੋ ਕੇ ਤੂੰ ਕਵੇਂ ਕਿ ਉਹ ਸਨਾਤਨ ਮਤ ਦਾ ਹੀ ਬਸ ਰੱਬ ਹੈ, ਜੇ ਇਸਲਾਮੀ ਮਤ ਦੇ ਲੋਕ ਕਹਿਣ ਕਿ ਉਹ ਬਸ ਇਸਲਾਮ ਵਾਲਿਆਂ ਕੋਲ ਹੈ, ਜੇ ਯਹੂਦੀ ਕਹਿਣ, ਈਸਾਈ ਕਹਿਣ, ਬੋਧੀ ਕਹਿਣ, ਜੈਨੀ ਕਹਿਣ, ਸਿੱਖ ਕਹਿਣ ਕਿ ਉਹ ਕੇਵਲ ਸਿੱਖਾਂ ਦੇ ਕੋਲ ਹੀ। ਅਕਾਲ ਦਾ ਘੇਰਾ, ਉਹ ਅਕਾਲ ਦਾ ਸਰੂਪ ਤੇ ਉਹਨੂੰ ਮੰਨਣ ਵਾਲਿਆਂ ਦੀ ਗੱਲ। ਪੂਰਬੀ ਨਾ ਪਾਰ ਪਾਵੇ ਹਿੰਗਲਾ ਹਿਮਾਲੇ ਤੇ ਆਵੇ, ਗੋਰ ਕਰਦੇ ਜੀ ਗੁਣ ਗਾਵੇ ਤੇਰੇ ਨਾਮ ਹੈ। ਜੋਗੀ ਜੋਗ ਸਾਧੇ ਪੌਣ ਸਾਧਨਾ ਕੇ ਤੇਗ ਬਾਧੇ, ਆਰ ਬਕੇ ਆਰ ਵੀ ਆਰਾਧੇ ਤੇਰੇ ਨਾਮ ਹੈ। ਫਰਾ ਕੇ ਫਿਰੰਗੀ ਮਾਨੇ ਕੰਧਾਰੀ ਪੂਰੇ ਸੀ ਜਾਣੇ, ਪੱਛਮ ਕੇ ਪੱਛਮੀ ਪਹਿਚਾਨੇ ਨਿਜ ਕਾਮ ਹੈ। ਮਰਹੱਟਾ ਮਘੇਲੇ ਤੇਰੀ ਮਨ ਸੋ ਤਪੱਸਿਆ ਕਰੇ, ਦ੍ਰਿੜ ਵੈ ਤੇ ਲੱਗੀ ਪਹਿਚਾਨੈ ਧਰਮ ਧਾਮ ਹੈ। ਸਿਰਫ ਅਜੇ ਕੁਝ ਦਿਸ਼ਾਵਾਂ ਦੀ ਗੱਲ ਬਾਕੀ। ਆਓ ਮਹਾਰਾਜ ਕਿਵੇਂ ਅਕਾਲ ਉਸਤਤ ਦੇ ਵਿੱਚ ਤੇ ਨਾਲ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਉਸ ਇੱਕ ਅਕਾਲ ਦੀ ਗੱਲ ਹੈ, ਸਰਵਣ ਕਰਨਾ ਜੀ। ਤੁਮਰੀ ਮਹਿਮਾ ਅਪਰ ਅਪਾਰਾ, ਅਕਾਲ ਹੋਣਾ ਕਿਨਹੂ ਪਾਰਾ, ਜਾ ਕਾਲ ਨਾ ਕਿਨਹੂ ਪਾਰਾ।
ਦੇਵ ਦੇ ਰਾਜਨ ਕੇ ਰਾਜਾ, ਦੀਨ ਦਇਆ ਦੀਨ ਦਇਆ ਗਰੀਬ ਨਿਵਾਜਾ।
ਰਾਜਨ ਕੇ ਰਾਜਾ ਮਾਹ ਸਾਜਹੂ ਕੇ ਸਾਜਾ, ਰਾਜਨ ਕੇ ਰਾਜਾ।
ਤੁਸ਼ ਬੁੱਧੀ ਅਨੁਸਾਰ ਵਿਚਾਰ ਕਰਦਿਆਂ ਹੋਈਆਂ ਅਨੇਕ ਭੁੱਲਾਂ ਦੇ ਲਈ ਖਿਮਾ ਜਾਚਨਾ, ਮਹਾਂਪੁਰਖ ਦਾ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰੇ ਮਹਾਂਪੁਰਖਾਂ ਦੇ ਇਹਨਾਂ ਬਰਸੀ ਸਮਾਗਮਾਂ ਤੋਂ, ਸਾਹਿਬਜ਼ਾਦਿਆਂ ਦੇ ਇਹਨਾਂ ਸ਼ਹੀਦੀ ਸਮਾਗਮਾਂ ਤੋਂ ਸਾਡੀ ਜ਼ਮੀਰ, ਸਾਡੀ ਅੰਤਰਾਤਮਾ ਗੁਰ ਸ਼ਬਦ ਪ੍ਰਤੀ ਜਾਗੇ, ਧਰਮ ਪ੍ਰਤੀ ਜਾਗੇ, ਸਮਾਜ ਪ੍ਰਤੀ ਚੜ੍ਹਦੀ ਕਲਾ ਵਾਲਾ ਜੀਵਨ ਵਿਹਾਰਕ ਰੂਪ ਵਿੱਚ ਜਿਉਣ ਲਈ ਸਤਿਗੁਰੂ ਸਾਡੇ ਤੇ ਬਖਸ਼ਿਸ਼ ਕਰਨ। ਆਓ ਹੁਣ ਗੁਰੂ ਘਰ ਦੀ ਮਰਿਆਦਾ ਅਨੁਸਾਰ ਦਿੱਤੇ ਸਮੇਂ ਦੀ ਸਮਾਪਤੀ ਪੌੜੀ ਲਾ ਕਰਕੇ ਆਪ ਜੀ
ਸੱਚਾ ਤੁਧ ਤਖਤ।
ਸਿਰ ਸ਼ਾਹ ਪਾਤਸ਼ਾਹ ਹੋ ਨਿਹਚਲ ਚੌ ਛਤ। ਬੜੀ ਵੱਡੀ ਵੱਡਾ ਪਾਕ ਤੇਰਾ ਮਰਤਬਾ, ਰੰਗ ਰੰਗ ਨੇ ਜਪ ਕਰਤਬਾ, ਜੀ ਅੰਦਰ ਦੀ ਸਭ ਨਾਲਾ, ਸਭ ਤੇਰਾ ਵਰ ਤੇਰਾ ਘਰ ਭਲਾ, ਤੇਰੇ ਘਰ ਨਵ ਜਾਈ ਤੁਝ ਘਰ, ਮਾਨ ਮਾਨ ਤੇ ਜਪ ਨਾਮ ਜਰ, ਸਰਬ ਕਲਾ ਭਰਪੂਰ ਦਿਸੈ ਰਤਨਾ, ਨਾਨਕ ਦਾਸ ਦਾਸ ਤੁਝ ਆਗੇ ਬਿਨਵਤਾ, ਤੇਰਾ ਜੀ ਤੇਰਾ ਨਾਮ ਸਤਿ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਸ਼ੁਭਦੀਪ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਾਲੇ, ਜਿਨ੍ਹਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਨੂੰ ਕੀਰਤਨ ਸਰਵਣ ਕਰਾ ਕੇ ਮੁਦਨ ਕੀਤਾ ਹੈ। ਇਹਨਾਂ ਦਾ ਸ਼੍ਰੀਮਾਨ ਇੱਕ ਸੌ ਅੱਠ ਸੰਤ ਮਹਾਰਾਜ ਸੰਤ ਬਾਬਾ ਅਜੀਤ ਸਿੰਘ ਸਾਹਿਬ ਜੀ ਵੱਲੋਂ, ਨਿਰਮਲ ਕੁਟੀਆ ਜੌਲਾਂ ਦੀ ਸਾਰੀ ਸਾਧ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਪਾਵਨ ਪਵਿੱਤਰ ਸਥਾਨ ਤੇ ਆ ਕੇ ਸਾਧ ਸੰਗਤ ਜੀ ਅੱਜ ਦੇ ਗੁਰੂ ਸਮਾਗਮ ਵਿੱਚ ਹਾਜ਼ਰੀ ਭਰੀ ਹੈ। ਹੁਣ ਆਪ ਜੀ ਦੇ ਨਾਲ ਸ਼੍ਰੀਮਾਨ ਸੰਤ ਬਾਬਾ ਮਹਾਵੀਰ ਸਿੰਘ ਜੀ ਤਾਜੇਵਾਲ ਵਾਲੇ ਥੋੜ੍ਹੇ ਸਮੇਂ ਲਈ ਸੰਗਤਾਂ ਦੇ ਨਾਲ ਭਜਨਾਂ।
ਜਿਨ ਭੈ ਅਦਬ ਨ ਬਾਣੀ ਧਾਰਾ, ਜਾਨਹੁ ਸੋ ਸਿਖ ਨਾਹਿ ਹਮਾਰਾ। ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨ ਸ਼੍ਰੀਮਾਨ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਬਸੰਤ ਸਿੰਘ ਮਹਾਰਾਜ ਜੀ ਦੀ ਪਾਵਨ ਧਰਤੀ ਦੇ ਉੱਪਰ ਨਿੱਘ ਮਾਣ ਰਹੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਪਿਆਰ ਦੇ ਨਾਲ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਵਿੱਤਰ ਗੋਦ ਵਿੱਚ ਕੀਰਤਨ ਕਰਨ ਵਾਲੇ ਗੁਣੀ ਜਨਾਂ ਦਾ, ਰਾਗੀ ਸਿੰਘਾਂ ਦਾ ਆਪਾਂ ਹੁਣੇ ਕੀਰਤਨ ਸਰਵਣ ਕੀਤਾ ਤਿਨਾਂ ਪਾਸੋਂ ਸੱਚਮੁੱਚ ਆਨੰਦ ਬੰਨ੍ਹ ਦਿੱਤਾ। ਸਾਧ ਸੰਗਤ ਜੀ, ਅੱਜ ਮਹਾਂਪੁਰਸ਼ਾਂ ਦੀਆਂ ਯਾਦਾਂ ਮਨਾਉਣ ਵਾਸਤੇ ਇਕੱਤਰ ਹੋਏ ਹਾਂ। ਸੰਤ ਬਾਬਾ ਹਰਨਾਮ ਸਿੰਘ ਜੀ ਹੋਤੀ ਮਰਦਾਨ ਸੰਪਰਦਾ, ਸਾਡਾ ਸੰਬੰਧ ਦਸਮ ਪਾਤਸ਼ਾਹ ਦੇ ਦਰਬਾਰ ਨਾਲ ਜੁੜਦਾ ਹੈ, ਭਾਈ ਦਇਆ ਸਿੰਘ ਜੀ ਨਾਲ ਜੁੜਦਾ ਹੈ। ਪਰ ਜੇ ਦੁਆਬੇ ਦੀ ਧਰਤੀ ਦੀ ਗੱਲ ਕਰੀਏ, ਜਿਸ ਵਕਤ ਸਿੱਖੀ ਦਾ ਪ੍ਰਚਾਰ ਪ੍ਰਸਾਰ, ਗੁਰੂ ਦੀ ਗੱਲ, ਗੁਰੂ ਦਾ ਹੋਕਾ ਦੇਣ ਦੀ ਗੱਲ ਜੇ ਸੰਪਰਦਾ ਦੀ ਝੋਲੀ ਪਈ ਹੈ, ਤਾਂ ਉਹਦੀ ਆਰੰਭਤਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਵੱਲੋਂ ਹੀ ਹੋਈ ਹੈ। ਤਿਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਅੱਜ ਇਹਨਾਂ ਸਥਾਨਾਂ ਤੇ ਲਹਿਰਾਂ ਬਹਿਰਾਂ ਲੱਗੀਆਂ ਹਨ, ਗੁਰਬਾਣੀ ਦੇ ਪ੍ਰਵਾਹ ਚੱਲਦੇ ਹਨ, ਕਥਾ ਕੀਰਤਨ ਚੱਲਦੇ ਹਨ, ਮਹਾਂਪੁਰਸ਼ਾਂ ਦੀਆਂ ਯਾਦਾਂ ਮਨਾਉਂਦੇ ਹਨ।
ਅੱਜ ਅਸੀਂ ਇਕੱਠੇ ਹੋਏ ਹਾਂ, ਇਕੱਠੇ ਹੋਏ ਹਾਂ ਤਾਂ ਇਸ ਗੱਲ ਦਾ ਇੱਕ ਫਾਇਦਾ ਲੈ ਕੇ ਜਾਈਏ ਕਿ ਅਸੀਂ ਕੇਵਲ ਕੰਨ ਰਸ ਲੈ ਕੇ ਨਾ ਮੁੜ ਜਾਈਏ, ਥੋੜ੍ਹਾ ਜਿਹਾ ਮਨ ਦਾ ਰਸ ਵੀ ਲੈ ਕੇ ਜਾਈਏ। ਤਨ ਦੀ ਭੁੱਖ ਸਾਡੀ ਕਿਰਿਆ ਚੱਲਦੀ ਰਹਿਣੀ ਹੈ, ਪਰ ਗੁਰੂ ਦਰਬਾਰ ਵਿੱਚ ਆਏ ਹਾਂ, ਗੁਰੂ ਘਰ ਵਿੱਚ ਆਏ ਹਾਂ, ਇੱਥੋਂ ਕੁਝ ਨਾ ਕੁਝ ਮਨ ਦੀ ਸ਼ਾਂਤੀ ਵਾਸਤੇ, ਮਨ ਦੀ ਤ੍ਰਿਪਤੀ ਵਾਸਤੇ ਕੋਈ ਗੁਰੂ ਦਾ ਬਚਨ ਪੱਲੇ ਬੰਨ੍ਹ ਕੇ ਲੈ ਜਾਈਏ, ਫਿਰ ਸਾਡਾ ਬਹੁਤ ਵੱਡਾ ਫਾਇਦਾ ਹੋਵੇਗਾ। ਕਿਉਂਕਿ ਸਾਧ ਸੰਗਤ ਜੀ, ਅੱਜ ਸ਼ਹੀਦੀ ਦਿਹਾੜੇ ਵੀ ਆਰੰਭ ਹੋ ਜਾਣੇ ਹਨ, ਬੈਰਾਗਮਈ ਦਿਨ ਹਨ। ਉਹਨਾਂ ਦਿਨਾਂ ਦੇ ਵਿੱਚ ਵੀ ਗੁਰੂ ਦਾ ਸਿੱਖ ਕੀ ਕਰਦਾ ਹੈ? ਆਪਾਂ ਸਿਮਰਨ ਕਰ ਸਕਦੇ ਹਾਂ, ਸ਼ੁਕਰਾਨਾ ਕਰ ਸਕਦੇ ਉਹਨਾਂ ਮਹਾਨ ਰੂਹਾਂ ਦਾ, ਉਹਨਾਂ ਮਹਾਨ ਆਤਮਾਵਾਂ ਦਾ, ਜਿਨ੍ਹਾਂ ਦੀ ਬਦੌਲਤ ਅੱਜ ਸਾਡੇ ਸਿਰਾਂ ਤੇ ਪੱਗਾਂ ਹਨ, ਦਸਤਾਰਾਂ ਹਨ। ਅਸੀਂ।